ਉਸ ਦੀਨ ਦੁਨੀਆ ਦੇ ਮਾਲਕ ਨੂੰ ਜਿਵੇਂ ਭਾਉਂਦਾ ਉਹ ਉਵੇਂ ਕਰਾ ਲੈਂਦਾ। ਉਹ ਇੰਨਾ ਪਿਆਰ ਕਰਨ ਵਾਲਾ ਡਾਢਾ ਕਿ ਬੁਰੇ ਕਰਮ ਕਰਨ ਵਾਲਿਆਂ ਨੂੰ ਵੀ ਉਹ ਚੰਗਾ ਕਰ ਲੈਂਦਾ। ਪੜ੍ਹਦੇ ਆ ਨਾ, ਜੇ ਤਿਸ ਭਾਵੈ ਨਾਨਕਾ ਕਾਗਹੁ ਹੰਸ ਕਰੇ। ਹੁਣ ਵੇਖੀਏ ਕਾਂ ਜਿਹੜਾ ਉਹ ਅੰਦਰੋਂ ਵੀ ਕਾਲਾ ਹੈ, ਗੰਦਗੀ ਕਰਕੇ ਵਿਸ਼ਟਾ ਨਾਲ ਭਰਿਆ ਪਿਆ ਹੈ, ਬਾਹਰੋਂ ਵੀ ਰੰਗ ਦਾ ਕਾਲਾ ਹੈ। ਬਗਲੇ ਦੀ ਗੱਲ ਕਰ ਲਈਏ, ਬਗਲਾ ਬਾਹਰੋਂ ਬੜਾ ਸੋਹਣਾ ਲੱਗਦਾ, ਪਰ ਅੰਦਰੋਂ ਵਿਸ਼ਟਾ ਦਾ ਵੀ ਭਰਿਆ ਪਿਆ ਹੈ। ਹੁਣ ਜੇ ਕਿਸੇ ਬਗਲੇ ਨੂੰ ਕਹੀਏ ਉਹਨੂੰ ਹੰਸ ਬਣਾ ਲਈਏ, ਤਾਂ ਉਹ ਹੰਸ ਦੀ ਉਪਾਧੀ ਨਹੀਂ ਲੈ ਲੈਂਦਾ। ਇਸੇ ਤਰ੍ਹਾਂ ਹੀ ਕਿਸੇ ਪਖੰਡੀ ਨੂੰ ਕੋਈ ਮਹਾਤਮਾ ਜਾਂ ਕੋਈ ਵੱਡਾ ਅਹੁਦਾ ਦਈਏ, ਪਰ ਉਹਦੇ ਅੰਦਰੋਂ ਵਿਸ਼ਟਾ ਨਹੀਂ ਜਾਂਦੀ। ਪਰ ਜੇਕਰ ਉਹ ਦੀਨ ਦੁਨੀਆ ਦਾ ਮਾਲਕ ਕਿਰਪਾ ਕਰੇ ਤੇ ਉਹਦੇ ਜੀਵਨ ਦੀ।